ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਮੇਰੇ ਆਉਂਦਿਆਂ ਨੂੰ ਭਾਬੀ ਨੇ ਗਿਫਟ ਜੇ ਮੰਗਾ ਕੇ ਰੱਖੇ ਹੋਏ, ਕਹਿੰਦੀ ਤੇਰੇ ਵਾਸਤੇ ਸਰਪ੍ਰਾਈਜ਼ ਆ, ਖੋਲ ਕੇ ਆਪੇ ਦੇਖ। ਮਰ ਜਾ, ਸਰਪ੍ਰਾਈਜ਼ ਕਿਆ ਮੰਗਾਇਆ, ਤੁਸੀਂ ਵੀ ਦੇਖ ਲਓ ਕਿਆ ਕੀਤਾ ਇਹ।
ਕਿਆ ਕਰੇ?
ਇਹਨਾਂ ਦੀ ਕਿਆ ਲੋੜ ਸੀ?
ਨਹੀਂ, ਇਹ ਚਾਹੀਦੇ ਤਾਂ ਥੇ ਟੈਚੀ, ਸਾਡੇ ਪਾ ਹੈ ਨਹੀਂ ਤੇ।
ਮੰਗਾਏ ਪਤਾ ਕਿਉਂ ਨੇ? ਕਹਿੰਦੀ ਤੇਰੇ ਸਮਾਨ ਖਿਲਰਿਆ ਫਿਰਦਾ ਟੈਚੀਆਂ ਦੇ ਵਿੱਚ, ਮੈਂ ਸਾਂਭ ਦੇਣਾ, ਕਹਿੰਦੀ ਸੀ ਇੱਕ ਦਿਨ ਮੈਨੂੰ, ਸੱਚੀ ਮੰਗਾ ਲਏ। ਇਹ ਮੈਨੂੰ ਜ਼ਿਆਦਾ ਹੀ ਵੱਡੇ ਲੱਗ ਰਹੇ।
ਦੋ ਟੈਚੀ ਮੰਗਾਏ ਆ ਐਮਾਜ਼ੋਨ ਤੋਂ,
ਕਹਿੰਦੇ ਨਾਲੇ ਤੇਰੇ ਕੈਨੇਡਾ ਲੈ ਕੇ ਜਾਣੇ ਨੂੰ ਕੰਮ ਆ ਜਾਣੇ, ਨਾਲੇ ਇਹ ਨਿਕਲਦਾ ਨਾ, ਇਹ ਫੜਦੀ ਮੈਂ ਥੱਲੇ ਤੋਂ।
ਕੰਮ ਆ ਜੂਗੇ।
ਬਹੁਤ ਵੱਡਾ ਆ,
ਸੋਹਣਾ, ਨਾਲੇ ਇਹਦੇ ਕਲਰ ਦੇ ਕਿੰਨਾ ਪਿਆਰਾ।
ਸੋਹਣਾ ਆ ਤੇ ਮੇਰੀ ਭਾਬੀ ਨੇ ਮੰਗਾਇਆ। ਮੇਰੀ ਭਾਬੀ ਵਾਲੀ ਚੰਗੀ ਆ ਭਾਈ।
ਆਹ ਦੇਖੋ ਜੀ, ਆਹ ਮੰਗਾਇਆ ਆਪਾਂ ਮਹਿਕ ਵਾਸਤੇ ਦੋ ਟੈਚੀ, ਇੱਕ ਇਹ ਵਾਲਾ।
ਦੂਸਰਾ ਸਾਈਜ਼ ਓਵਰ ਸਾਈਜ਼ ਤਾਂ ਨਹੀਂ ਹੋ ਜੂ? ਬੜਾ ਵੱਡਾ ਲੱਗਣ ਡਿਆ।
ਕੱਪੜੇ ਵੀ ਤਾਂ ਹੈਗੇ ਆ।
ਮੈਨੂੰ ਕਹਿੰਦੇ, ਮੈਂ ਹਜੇ ਵੀਡੀਓ ਲੇਟ ਸ਼ੁਰੂ ਹੋਈ, ਪਹਿਲਾਂ ਤਾੜੀਆਂ ਮਾਰਨ ਲੱਗੇ ਹੋਏ, ਹੈਪੀ ਬਰਥਡੇ ਟੂ you, ਕਿਉਂਕਿ ਮੇਰਾ ਬਰਥਡੇ ਵੀ ਮੇਰੇ ਜਾਣ ਤੋਂ ਦੋ ਦਿਨ ਬਾਅਦ ਹੀ ਹੈਗਾ। ਮੈਨੂੰ ਕਹਿੰਦੇ ਤੇਰਾ ਬਰਥਡੇ ਸੈਲੀਬ੍ਰੇਟ ਕਰਨਾ ਆ। ਇਹ ਮੈਨੂੰ ਲੱਗਦਾ ਬਰਥਡੇ ਸੈਲੀਬ੍ਰੇਟ ਕਰਤਾ ਮੇਰਾ।
ਗਿਫਟ ਆ ਗਏ ਜੀ ਇਹਦੇ।
ਗਿਫਟ ਪਹਿਲੀਆਂ 'ਚ ਹੀ ਆ ਗਏ। ਭਾਬੀ ਇਦਾਂ ਹੀ ਕਰਦੀ, ਬਿਨਾਂ ਦੱਸੇ ਦਸਾਏ ਮੈਨੂੰ ਚੀਜ਼ਾਂ ਦੇ ਦਿੰਦੀ।
ਇੱਕ ਹੋਰ ਦੇਣਾ ਇਹਦਾ ਗਿਫਟ।
ਕਿਆ ਦੇਣਾ ਹੋਰ?
ਹਾਂ, ਇਹ ਥੋੜਾ ਜਿਹਾ ਵੱਡਾ ਹੈ ਇਹਦੇ ਨਾਲ ਤੇ।
ਵੱਡਾ ਹੈ, ਕੱਢਿਓ ਲੈ ਚੱਲ ਦੇ ਦੋ ਨਾਈਫ ਮੈਨੂੰ।
ਹਮ।
ਇਹ ਮਿਹਨਤ ਹੁਣ ਤੁਸੀਂ ਲਾਓ, ਮੈਂ ਤਾਂ ਹੁਣੇ ਹੁਣੇ ਡਾਕਟਰ ਦੇ ਆਈ। ਆਪਣਾ ਤਾਂ ਕੰਮ ਡਾਕਟਰ ਵਾਲਾ, ਦੇਖੋ ਹੁਣੇ ਡਾਕਟਰ ਦੇ ਉਹ ਸੂਈ ਲਵਾ ਕੇ ਆਹ ਲਵਾ ਕੇ ਆਈ।
ਠੀਕ ਹੈ, ਮੈਂ ਕਿਹਾ ਜ਼ਿਆਦਾ ਨਹੀਂ, ਇੱਕੋ ਹੀ ਆ ਥੋੜਾ ਡੱਬੇ।
ਇਹ ਹਜੇ ਖੋਲ ਕੇ ਆਪਾਂ ਉਹ ਚੈੱਕ ਕਰਨੀ ਪੈਣੀ ਇਹਨਾਂ ਦੀ ਕੁਆਲਿਟੀ ਵਗੈਰਾ, ਚਿੱਪਾਂ ਹਨਾ।
ਹੂੰ ਹੂੰ ਸਕਾਈ ਬੈਗ ਆ।
ਮੈਂ ਦੇਖਾਂ ਐਡੇ ਐਡੇ ਡੱਬੇ ਕਾਹਦੇ ਪਏ ਆ ਘਰੇ, ਕਿਆ ਮੰਗਾ ਕੇ ਰੱਖਤਾ ਮੈਂ ਕਿਹਾ ਭਾਬੀ ਨੇ। ਸੱਚੀ ਗੱਲ ਆ, ਮੇਰੇ ਤਾਂ ਯਾਦ ਚੇਤੇ ਨਹੀਂ ਸੀਗਾ ਵੀ ਭਾਬੀ ਟੈਚੀ ਵੀ ਕਹਿ ਕੇ ਹਟੀ ਸੀ, ਕਿਤੇ ਉਹੀ ਮੰਗਾਏ ਹੋਣੇ ਆ।
ਇੱਕ ਚਾਚ ਪਾ ਲਓ ਪੈਕ ਕਰੇ, ਇੱਕ ਇੱਕ ਮੈਂ
ਕੁੜੀ ਕਹਿੰਦੀ ਵੀ ਟੈਚੀ 'ਚ ਪੈਕ ਕਰ ਲਓ, ਇਹਨੇ ਹੋ ਵੀ ਜਾਣਾ ਜਿੱਡੇ ਜਿੱਡੇ ਹੈਗੇ ਆ ਇਹ। ਇੱਧਰ ਬੈੱਡ ਤੇ ਰੱਖ ਕੇ ਖੋਲ ਕੇ ਦੇਖਦੇ।
ਹਾਂ ਚਲੋ, ਲਾਈਟ ਔਨ ਕਰ, ਲਾਈਟ ਔਨ ਕਰ, ਲਾਈਟ ਔਨ ਕਰ ਯਾਰ, ਗਰਮੀ ਇੰਨੀ ਲੱਗਦੀ ਹੈ ਨਾ।
ਕੋਕਾ ਕੋਲਾ ਨਹੀਂ ਤੇ ਦਾਲ
ਉਹਨੂੰ ਗਰਮੀ ਕਾਹਦੀ ਜ਼ਿਆਦਾ ਲੱਗਦੀ?
ਪਤਾ ਨਹੀਂ ਯਾਰ, ਮੇਰੇ ਜਦੇ ਮੈਨੂੰ ਪਸੀਨਾ ਆ ਜਾਂਦਾ।
ਤੇਰਾ ਕਿਹੜਾ ਚਾਚਾ?
ਆਹ ਹੀ ਵੱਡੇ ਲੱਗੀ ਜਾਂਦੇ ਮੈਨੂੰ ਹੁਣ।
ਸਮਾਨ ਵੀ ਤਾਂ ਖਾਸਾ ਏ।
ਸਮਾਨ ਤਾਂ ਚਲੋ ਹੈਗਾ ਆ। ਚਲ ਠੀਕ ਆ, ਖੁੱਲਾ ਡੁੱਲਾ ਸਮਾਨ ਆ ਜਾਣਾ।
ਹਾਂ।
ਜਿੱਪਾ ਜੁੱਪਾ ਦਾ ਇਹ ਤਾਂ ਇਹ ਤੁਸੀਂ ਮੇਰੇ ਉਹਦੇ ਨਾਲ ਦੇ ਮੰਗਾਤਾ, ਮੇਰੇ ਹੈਂਡ ਬੈਗ ਨਾਲ ਦੇ।
ਸਕਾਈ ਬੈਗ ਹੈ, ਮੈਂ ਤੈਨੂੰ ਕਿਆ ਕਹਿ ਰਹੀ ਸੀਗੀ? ਮੈਂ ਦੇਖਿਆ ਉਹਦਾ ਨਾ ਤੇਰੇ ਕੋਲ ਉਸ ਕੰਪਨੀ ਦਾ ਹੈਗਾ ਏ।
ਹਾਂ ਮੇਰੇ ਮੇਰੇ ਹੈਂਡ ਬੈਗ ਵੀ ਸਕਾਈ ਬੈਗ ਵੀ ਲੈ ਲਿਫਾਫੇ ਦੇ ਚਲੋ ਕਾਗਜ਼ ਵਿੱਚ ਪੈਸੇ ਪੂਸੇ ਨਿਕਲੇ। ਹੁਣ ਭਾਬੀ ਹੁਣ ਗਿਫਟ ਤਾਂ ਤਾਂ ਹੀ ਬਣਦਾ ਸੀ ਵੀਰੇ ਕਿ ਨਹੀਂ?
ਹੂੰ ਹੂੰ
ਨਹੀਂ, ਆਹ ਪਤਾ ਕਿੰਨੇ ਦੇ ਆਏ?
ਕਿੰਨੇ ਦੇ ਆਏ?
ਇਹ ਤੇਰੇ ਪੈਸੇ ਪੂਸੇ ਵਿੱਚੇ ਪੂਰੇ ਕਰਤੇ ਮੈਂ ਸਾਰੇ।
ਕੋਈ ਨਾ, ਜਾਣ ਲੱਗੇ ਪਾਉਂਗਾ ਪੈਸੇ, ਮੈਂ ਪਾ ਦੇਣੇ ਆ।
ਜਾਣ ਜਾਣ ਲੱਗੇ ਸ਼ਗਨ ਦੇ ਦੇਣਾ।
ਹੁਣ ਤਾਂ ਖਰਚ ਲੈਣੇ ਆ।
ਵਿਦਾਈ ਸਮੇਂ, ਵਿਦਾਈ ਸਮੇਂ ਨਾ ਅਸੀਂ।
ਇਹ ਇੱਕ ਮੈਨੂੰ ਪਾ ਕੇ ਦੇਖੀ ਆਉਂਗੀ ਕਿ ਮੈਂ।
ਕੁੜੀ ਕਹਿੰਦੀ ਮੈਨੂੰ ਪਾ ਕੇ ਦੇਖੋ, ਲੈ ਪਾ ਕੇ ਦੇਖੀਏ ਕੁੜੀ ਨੂੰ।
ਪਾਪਾ ਦਾ ਖਾਣਾ ਨਹੀਂ, ਪਾਪਾ ਦਾ ਮੋਟਾ।
ਪਾਪਾ ਨਹੀਂ ਪੈਂਦੇ ਇਹਦੇ ਚ, ਪਾਪਾ ਬਹੁਤ ਮੋਟਾ ਤੇਰਾ ਭੈਣੇ।
ਠੀਕ ਆ, ਬਹੁਤ ਵਧੀਆ ਇਹ।
ਕੱਪੜਾ ਕੁਪੜਾ ਚੈੱਕ ਕਰ ਲਓ ਮੇਨ ਤਾਂ।
ਮੈਂ ਨਹੀਂ ਆਉਂਗਾ ਇੱਥੇ।
ਖੁੱਲਾ ਏ।
ਜਿੱਪਾ ਫਟੀਆਂ ਲੈ ਪੈ ਜਾ, ਆ ਜਾ। ਇਹ ਆ ਵੀ ਜਾਣੀ ਜਸਲੀਨ ਤਾਂ ਸੱਚੀ ਓ।
ਜਸਲੀਨ ਆਪਾਂ ਕੈਨੇਡਾ ਦੇ ਵਿੱਚ ਲੈ ਜਾਣਾ ਟੈਚੀ ਚ ਪਾ ਕੇ।
ਇਹ ਤਾਂ ਛੋਟੇ ਟੈਚੀ ਚ ਮੇਰੇ ਚ ਪੈਕ ਹੋ ਜਾਂਦੀ।
ਪਾ ਕੇ ਦੇਖ ਲੈ ਜਸਲੀਨ, ਪਾ ਕੇ ਦੇਖ ਲੈ।
ਪੈ ਕੇ ਦੇਖੀ,
ਇਹਦੇ ਵਿੱਚ ਬੈਠ ਕੇ ਜਾਣਾ ਤਾਂ ਪੈ ਜਾ।
ਪੈ ਜਾ।
ਪਾ ਕੇ
ਹਾਂ ਮਰ ਜਾ ਸੱਚੀ ਆ ਗਈ।
ਮੰਮੀ ਬੰਦ ਨਾ ਕਰ।
ਨਹੀਂ ਕਰਦੀ, ਮਜ਼ਾਕ ਕਰਦੀ। ਲੈ ਇਹ ਤਾਂ ਬਹੁਤ ਸੋਹਣੀ ਪੈਕ ਹੋ ਗਈ।
ਲੈ ਵੀ ਜਸਲੀਨ ਪੈਕ ਹੋ ਗਈ, ਚਲੋ। ਇੱਕ ਤੇ ਅਸੀਂ ਦੋ ਟੈਚੀ ਤਾਂ ਹੀ ਮੰਗਾਏ ਤੇ।
ਚੱਲ ਸ਼ੀਨੇ ਪੁੱਤ ਬਾਹਰ ਨੂੰ। ਆਏ ਮੇਰਾ ਪੁੱਤ ਕਿੰਨਾ ਸੋਹਣਾ ਆ।
ਚਲੋ।
ਚਲੋ ਵੀ thank you ਭਾਬੀ ਸੋ ਮਚ। ਜਮਾ ਮੰਗਾ ਵੀ ਉਹਦੇ ਨਾਲ ਦੇ ਦਿੱਤੇ, ਬਹੁਤ ਵਧੀਆ ਕੰਪਨੀ ਆ। ਮੇਰੇ ਕੋਲ ਇਹਦਾ ਹੈਂਡ ਬੈਗ ਆ, ਉਹ ਇੰਨਾ ਵਧੀਆ ਨਿਕਲਿਆ ਆ।
ਸਕਾਈ ਬੈਗ।
ਕਿੰਨੇ ਦੇ ਆਏ
ਉਹ ਦੂਜੀ।
ਵੈਸੇ?
ਇਹ ਨਹੀਂ ਅਸੀਂ ਦੱਸਦੇ।
ਵੈਸੇ ਕਹਿੰਦੇ ਹੁੰਦੇ ਗਿਫਟ ਦਾ ਮੁੱਲ ਪੁੱਛਣਾ ਨਹੀਂ ਚਾਹੀਦਾ, ਪਰ ਫੇਰ ਵੀ ਮੈਂ ਕਿਹਾ ਐਸਟੀਮੇਟ ਪਤਾ ਤਾਂ ਹੋਵੇ ਤੁਸੀਂ ਮੇਰੇ ਤੇ ਕਿੰਨੇ ਕੁ।
ਨਹੀਂ ਨਹੀਂ, ਅਸੀਂ ਦੱਸਣਾ ਨਹੀਂ।
ਹਾਏ ਮੈਂ ਮਰ ਜਾ, ਨੌ ਹਜ਼ਾਰ ਪੰਜ ਸੌ ਦਾ ਇੱਕ ਟੈਚੀ, ਇੰਨੇ ਪੈਸੇ ਖਰਚਦੇ।
ਨਹੀਂ ਨਹੀਂ, ਅਸੀਂ ਦੱਸਣਾ ਨਹੀਂ। ਕੋਈ ਗੱਲ ਨਹੀਂ।
ਵੀਹ ਹਜ਼ਾਰ ਰੁਪਏ ਦੇ ਟੈਚੀ ਮੰਗਾ ਤੇ ਤੁਸੀਂ ਮੈਨੂੰ।
ਤੈਨੂੰ ਤਿਉਹਾਰਾਂ ਦਾ ਸੰਧਾਰਾ ਜਿਹੜਾ ਤੇਰਾ ਇਕੱਠਾ ਹੀ ਨਿਬੇੜਤਾ।
ਇਕੱਠੇ ਹੀ ਨਿਬੇੜਤਾ ਆ। ਮੇਰੀ ਲੋਹੜੀਆਂ ਦੀਵਾਲੀਆਂ ਕੈਨੇਡਾ ਵਾਲੀਆਂ।
ਵਿੱਚ ਮਠਿਆਈ ਪਾ ਕੇ ਦੇਣੀ ਆ ਹੁਣ ਨਾਲ।
ਇਹ ਹਾਂ ਮੇਰੇ ਕੋਲ ਜਗ੍ਹਾ ਹੋਣੀ, ਮੈਨੂੰ ਦੇ ਦੋਗੇ?
ਦੇ ਦੇਣੀ ਆ ਮਠਿਆਈ ਵੀ, ਭੇਜ ਦੇਣੀ ਤੇਰੀ ਨਾਲ।
ਆਹ ਬਹੁਤ ਸੋਹਣੇ ਆ। Thank you ਭਾਬੀ ਸੋ ਮੱਚ। ਜਾਣ ਤੋਂ ਪਹਿਲੇ ਪਹਿਲੇ ਇਹ ਮੈਂ ਜੀ ਹੈਲਥ ਅਪਡੇਟ ਦੇ ਦੇਵਾਂ। ਮੈਂ ਡਾਕਟਰ ਦੇ ਜਾ ਕੇ ਆਈ, ਡਾਕਟਰ ਨੇ ਡਰਿਪ ਲਾਈ ਸੀਗੀ। ਉਹ ਦੋ ਤਿੰਨ ਦਿਨਾਂ ਦੇ ਮੇਰਾ ਲੱਗੀ ਹੋਈ ਸੀ ਸੂਈ ਪੱਕੀ। ਹੁਣ ਉਹ ਸੂਈ ਲਾਤੀ, ਅੱਜ ਆਹ ਲਾਤਾ, ਕਿਉਂਕਿ ਉਹ ਕਹਿੰਦੀ ਵੀ ਬਲੱਡ ਨਿਕਲ ਸਕਦਾ, ਬਲੱਡ ਚੱਲੂਗਾ ਵਿੱਚ, ਕਿਉਂਕਿ ਸੂਈ ਕਾਫੀ ਦਿਨਾਂ ਦੀ ਪਈ ਸੀਗੀ, ਪਰ ਹੁਣ ਕੱਢਤੀ ਆ।
Thank you. ਪੰਜ ਸਾਲਾਂ ਦੀ ਇੰਟਰਨੈਸ਼ਨਲ ਵਾਰੰਟੀ ਆ ਇਹਦੀ।
ਕੀ ਦਿੰਦਾ ਉਹ ਕੈਨੇਡਾ ਚ?
ਹੂੰ।
ਚਲੋ ਵੈਸੇ ਯੂਜ਼ ਕੀਤਾ ਹੀ ਹੋਇਆ, ਇਹ ਤੇ ਕੋਈ ਸ਼ੱਕ ਨਹੀਂ ਹੈਗਾ। ਲੈ ਆ ਮੇਰੀ ਕੁੜੀ, ਇਹ ਇਹ ਆਪਦੀ ਮਾਂ ਦੇ ਪਰਸ ਚੋਂ ਪੈਸੇ ਕੱਢ ਕੱਢ ਕੇ ਮੈਨੂੰ ਦੇਈ ਜਾਂਦੀ।
ਮੇਰੇ ਪਰਸੋਂ ਕੱਢ ਕੇ।
ਪਤਾ ਕਿਉਂ ਦਿੰਦੀ ਆ? ਕਹਿੰਦੀ ਬੂਜੀ ਮੈਂ ਤੈਨੂੰ ਪੈਸੇ ਪੂਰੇ ਕਰ ਦੇਣੇ, ਤੂੰ ਮੈਨੂੰ ਨਾ ਅਡਾਪਟ ਕਰਕੇ ਕੈਨੇਡਾ ਲੈ ਜੀ।
ਪੀਲਾ ਪੀਲਾ ਫੜ।
ਲੈ ਫੇਰ ਪੰਜ ਸੌ ਰੁਪਈਆ ਦੇਗੀ।
ਜੂਸ ਨਹੀਂ ਪੀਂਦਾ।
ਦੱਸ ਮੈਂ ਮਰ ਜਾਂ, ਕਿਆ ਕਰਾਂ ਤੇਰਾ ਮੈਂ।
ਇਹਨੂੰ ਆਏ ਹੋ ਗਿਆ ਟੇਚੀਆਂ 'ਚ ਪਾ ਕੇ ਅਡਾਪਟ ਹੋ ਜਾਣਾ।
ਆ ਲੈ ਪੁੱਤ, ਰੱਖ ਮੇਰਾ ਪੁੱਤ, ਲੈ ਤੇਰੇ ਤੇ ਸਿਰ ਨੂੰ ਤੇਲ ਲਾਵਾਂ। ਸੱਚੀਓ ਦੇਗੀ ਇਹ ਭਾਬੀ, ਕਿਆ ਕਰਾਂ, ਇਹ ਤਾਂ ਤੇਰੇ ਪੰਜ ਪੰਜ ਸੌ ਮਕਾਉਣ ਤੇ ਹੋਈ ਵੀ ਆ।
ਇਹਨੇ ਮੇਰਾ ਪਰਸ ਖਾਲੀ ਕਰ ਦੇਣਾ। ਅੱਜ ਮੈਂ ਖਾਲੀ ਹੋ ਗਈ।
ਅੱਜ ਲੈ ਦੱਸ ਟੈਚੀਆਂ ਚ
ਇਹ ਪੈਸੇ ਤੇ ਨਾ।
ਐਨਾ ਨਿਆਣੇ ਪਿਆਰ ਕਰਦੇ ਚਾਹੀਦੇ। ਚਲੋ ਜੀ, ਆਪਾਂ ਹੁਣ ਫੇਰ ਕਿਤੇ।
ਜਸਲੀਨ, ਮੈਂ ਲੈ ਲਵਾਂ ਤੇਰੀ ਬੂਜੀ ਤੇ ਪੈਸੇ?
ਨਹੀਂ।
ਜਾਂ ਮੈਨੂੰ ਦੇ ਦੋ। ਕਾਹਤੇ?
ਦੋ।
ਕਿਉਂ? ਮੈਨੂੰ ਕਾਹਤੋਂ ਦਿੰਦਾ ਮੇਰਾ ਪੁੱਤ?
ਇੱਕ ਅਸੀਂ ਕੋ ਪੈਸੇ ਲੈਣੇ ਲੱਖ।
ਲੱਖਾਂ ਰੁਪਈਆ ਇਕੱਠਾ ਕਰਨਾ ਕਹਿੰਦੀ ਮੈਂ ਤੇਰੇ ਕੋਲ, ਐਵੇਂ ਇਕੱਠੇ ਕਰ ਕਰਕੇ। ਕੰਟੀਨਿਊ ਆਪਾਂ ਫੇਰ ਵਲੌਗ ਕੰਟੀਨਿਊ ਕਰਦੇ ਹਾਂ।